ਪੰਜਾਬ ਵਿਧਾਨ ਸਭਾ ਚੋਣਾਂ ਲਈ ਮਾਹੌਲ ਪੂਰਾ ਸਿਆਸੀ ਰੰਗ ਵਿੱਚ ਰੰਗਿਆ ਹੋਇਆ ਹੈ। ਹਰ ਪਾਸੇ ਜਿੱਤ ਹਾਰ ਦੀ ਸਮੀਖਿਆ ਤੇ ਸਿਆਸੀ ਪਾਰਟੀਆਂ ਦੇ ਲੋਕ ਲੁਭਾਉਣੇ ਵਾਅਦਿਆਂ ਦੀ ਚੜੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਹਲਕੇ ਤੋਂ ਉਮੀਦਵਾਰ ਲਖਬੀਰ ਸਿੰਘ ਲੋਧੀ ਨੰਗਲ ਨੇ ਔਰਤ ਵੋਟ ਬੈਂਕ ਦੇ ਧਰੁਵੀਕਰਨ ਲਈ ਵਰਤਿਆ ਇੱਕ ਵੱਖਰਾ ਪੈਂਤੜਾ। ਮੰਗਲਵਾਰ ਨੂੰ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਲਖਬੀਰ ਸਿੰਘ ਲੋਧੀ ਨੰਗਲ ਨੇ ਬੇਸ਼ੱਕ ਰਸਮੀ ਵਾਅਦਾ ਤਾਂ ਨਹੀਂ ਕੀਤਾ, ਪਰ ਔਰਤਾਂ ਨੂੰ ਰੋਟੀ ਬਣਾਉਣ ਵਾਲੀਆਂ ਮਸ਼ੀਨਾਂ ਦੇਣ ਦਾ ਸੁਪਨਾ ਜ਼ਰੂਰ ਦਿਖਾ ਦਿੱਤਾ।
ਦਰਅਸਲ ਇਹ ਆ ਜੀ ਕਿ ਬੀਬੀਆਂ ਜਦੋਂ ਮੀਟਿੰਗਾਂ 'ਚ ਜਾਂਦੇ ਆ, ਮੀਟਿੰਗਾਂ ਬਹੁਤ ਲੇਟ ਹੋ ਜਾਂਦੀਆਂ, ਉਹਨਾਂ ਨੇ ਰੋਟੀ ਪਾਣੀ ਪਕਾਉਣੀ ਹੁੰਦੀ ਆ। ਔਰ ਮੈਂ ਸਮਝਦਾ ਕਿ ਹਰ ਇੱਕ ਤਰ੍ਹਾਂ ਦੀ ਸਹੂਲਤ ਦੇਤੀ ਆ, ਹਰ ਚੀਜ਼ ਮੁਫਤ ਕਰ ਦਿੱਤੀ ਆ। ਤੋ ਮੈਂ ਤੇ ਸ਼ੁਗਲ ਦੇ ਨਾਲ ਇਹ ਗੱਲ ਕਹਿਣਾ ਵੀ ਹੁਣ ਇੱਕੋ ਚੀਜ਼ ਰਹਿ ਗਈ ਆ ਕਿ ਇੱਕ ਛੋਟੀ ਛੋਟੀ ਮਸ਼ੀਨ ਜਿਹੜੀ ਆ ਟੈਕਨੋਲੋਜੀ ਦੇ ਕੋਲੋਂ ਬਣਵਾਈਏ, ਜਿਹੜੀ ਬੀਬੀਆਂ ਦੇ ਘਰ ਜਾਣ ਤੋਂ ਪਹਿਲਾਂ ਰੋਟੀ ਵੀ ਪਕਾ ਕੇ ਰੱਖ ਕੇ ਬੈਠੀ ਹੋਵੇ, ਤਾਂ ਕਿ ਉਹਨਾਂ ਦਾ ਇਹ ਵੀ ਕੰਮ ਜਿਹੜਾ ਮੁੱਕ ਜਾਏ, ਸਿਰਫ ਖਾਣ ਦਾ ਹੀ ਕੰਮ ਰਹਿ ਜੇ।
ਵਿਰੋਧੀ ਪਾਰਟੀਆਂ ਲੋਧੀ ਨੰਗਲ ਦੇ ਇਸ ਬਿਆਨ ਦਾ ਮਜ਼ਾਕ ਉਡਾ ਰਹੀਆਂ ਨੇ ਤੇ ਨਿੰਦਾ ਕਰ ਰਹੀਆਂ ਨੇ।
ਲੋਧੀ ਨੰਗਲ ਸਾਹਿਬ ਤੇ ਜਿਹੜੇ ਘਰ ਦੇ ਮਾਵਾਂ, ਭੈਣਾਂ, ਔਰਤਾਂ ਨੇ, ਉਹਨਾਂ ਨਾਲ ਮਖੌਲ ਕਰ ਰਹੇ ਨੇ। ਸੋ ਇਹੋ ਜਿਹੀਆਂ ਗੱਲਾਂ ਕਰਨੀਆਂ ਮੈਂ ਨਹੀਂ ਸਮਝਦਾ ਕਿ ਅੱਛੀਆਂ ਨੇ। ਆਪਣੇ ਜ਼ੁਬਾਨ 'ਤੇ ਕੰਟਰੋਲ ਰੱਖਣਾ ਚਾਹੀਦਾ ਸੀਨੀਅਰ ਲੋਕਾਂ ਨੂੰ। ਉਹ ਲੀਡਰ ਨੇ ਆਪਣੇ ਅਕਾਲੀ ਦਲ ਦੇ, ਉਹਨਾਂ ਨੂੰ ਨਹੀਂ ਚਾਹੀਦਾ ਕਿ ਜਨਤਾ ਨਾਲ, ਖਾਸ ਤੌਰ 'ਤੇ ਧੀਆਂ ਭੈਣਾਂ ਨਾਲ ਮਜ਼ਾਕ ਕਰਨ।
ਪੰਜਾਬ ਵਿਧਾਨ ਸਭਾ ਚੋਣਾਂ ਫਰਵਰੀ 'ਚ ਹੋਣ ਜਾ ਰਹੀਆਂ ਨੇ। ਚੋਣ ਕਮਿਸ਼ਨ ਜਲਦੀ ਹੀ ਤਾਰੀਖਾਂ ਦਾ ਐਲਾਨ ਕਰ ਸਕਦਾ ਹੈ।